ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇਰੇ ਦੰਦ ਦਾ ਦੰਦ।
ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਰ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਨਾ ਬਸ ਕੁਝ ਨਹੀਂ ਹੋਇਆ।
ਕੋਈ ਨੀ, ਬਸ ਪੁੱਤ ਮੇਰਾ ਪੁੱਤ।
ਅਹ ਬੈਠੇ ਆ ਜੀ ਹੋਸਪਿਟਲ 'ਚ। ਅਹ ਤੁਹਾਨੂੰ ਪਤਾ ਵੀ ਡੈਡੀ ਨੂੰ ਲੈ ਕੇ ਆਇਆ ਹੋਇਆ ਜੀ, ਤੇ ਅੱਜ ਮੌਸਮ ਵੀ ਬੇਮਿਜਾਜ਼ ਹੋਇਆ ਪਿਆ ਜੀ, ਮੀਂਹ ਪੈ ਰਿਹਾ। ਸਵੇਰੇ ਜਦੋਂ ਮੈਂ ਸੈਰ ਕਰਨ ਗਿਆ ਜੀ, ਉਸ ਟਾਈਮ ਬੱਦਲਵਾਈ ਪੂਰੀ ਸੀ ਤੇ ਟਰੈਕਟਰ ਕਈ ਮੰਡੀ ਨੂੰ ਜੀਰੀ ਲੈ ਕੇ ਆ ਰਹੇ ਸੀ।
ਬਸ।
ਏਸ਼ੀਆ ਦੀ ਸਭ ਤੋਂ ਬੜੀ ਮੰਡੀ ਅਹ ਖੰਨੇ ਸ਼ਹਿਰ ਦੇ ਵਿੱਚ ਹੈ।
ਸੌਂ ਜਾ ਪੁੱਤ।
ਤੇ ਹੁਣ ਬਾਹਰ ਕਿਣੀਆਂ ਪੈ ਰਹੀਆਂ, ਪਤਾ ਨਹੀਂ ਅਹ ਮਹਾਰਾਜ ਕਿਹੜੇ ਰੰਗਾਂ 'ਚ ਰਾਜੀ ਹੈ। ਜ਼ਿਮੀਂਦਾਰ ਜੀਰੀ ਵੱਢ ਰਿਹਾ, ਉਧਰ ਵਾਹਿਗੁਰੂ ਮੀਂਹ ਪਾਈ ਜਾ ਰਿਹਾ ਤੇ ਸਾਡਾ ਵੀ ਤਾਣਾ ਬਾਣਾ ਉਲਝਿਆ ਹੋਈ ਹੈ ਜੀ।
ਇੱਧਰ ਨੂੰ ਇੱਧਰ ਨੂੰ। ਬਸ ਬੱਚੇ।
ਅਹ ਡੈਡੀ ਤਾਂ ਉਲਝਿਆ ਸੋ ਉਲਝਿਆ, ਰੀਤ ਨੇ ਵੀ ਅੱਜ ਸਾਜਰੇ ਸਾਜਰੇ ਜੀ ਅਹ ਆਪਣੇ ਹੱਥ ਪਰ ਸੱਟ ਖਾ ਲਈ। ਅਹ ਸੱਟ ਵੀ ਆ ਜਿਹੜੀ ਚੀਚੀ ਉਂਗਲੀ ਆ ਜੀ, ਇਹ ਨਾ ਬਹੁਤ ਮਤਲਬ ਇਹਦੀ ਪਚਿੱਕ ਜਿਹੀ ਗਈ ਨਾ। ਆ ਮੈਂ ਇੱਕ ਛੋਟਾ ਜਿਹਾ ਪਾਰਟ ਪਾਉਂਦਾ ਵਿੱਚ ਵੀਡੀਓ ਦੇ। ਉਹ ਤੋਂ ਬਾਅਦ ਸਿਰ ਦੇ ਥੱਲੇ ਕੁੜੀ ਦੇ ਇਹਦੇ ਹੱਥ ਆ ਗਿਆ। ਇੰਨਾ ਸ਼ੁਕਰ ਉਹ ਕੁੜੀ ਦੇ ਸਿਰ 'ਚ ਸੱਟ ਨਹੀਂ ਲੱਗੀ। ਉਹ ਸਾਡੇ ਨਾਲ ਇੱਥੇ ਪੇਸ਼ੈਂਟ ਹੈ, ਕਮਰੇ ਦੇ ਵਿੱਚ ਨਾਲ ਦਾਖਲ ਹੈ ਇੱਕ ਕੁੜੀ ਵਿਚਾਰੀ, ਉਹਨਾਂ ਦੇ ਰਿਸ਼ਤੇਦਾਰ ਸੀ ਨਾਲ। ਉਹਨਾਂ ਦੇ ਘਰ ਅਸੀਂ ਨਹਾਉਣ ਚੱਲ ਗਏ, ਉਹਨਾਂ ਦੀ ਛੋਟੀ ਜਿਹੀ ਗੁੱਡੀਆ ਸੀ, ਦੋਵੇਂ ਖੇਲਣ ਲੱਗ ਗਏ। ਉੱਥੇ ਉਹ ਇੰਨਾ ਸ਼ੁਕਰ ਉਧਰ ਹੀ ਸੱਟ ਲੱਗੀ ਤੇ ਸੱਟ ਲੱਗ ਕੇ ਸਰ ਗਿਆ। ਤੇ ਇੱਧਰ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪੁੱਤ ਰੋਈ ਜਾਂਦਾ ਜੀ ਅੱਜ, ਇਹਦੇ ਦੁੱਖ ਹੋ ਗਿਆ ਜੀ ਉਰੇ ਹਨਾ। ਆਪਾਂ ਡਾਕਟਰ ਤੋਂ ਤਾਂ ਨੀ ਟੀਕਾ ਲਵਾਉਣਾ?
ਲਾਉਣਾ ਟੀਕਾ?
ਨਾ।
ਹਾਂ,
ਮੰਮਾ ਨੇ ਪੱਤੀ ਕੋ ਲਾਤੀ ਡਾਕਟਰ ਤੇ ਇੱਥੇ ਆਈ ਹੋ।
ਹਾਂ ਉਹ ਮੇਰੇ ਕੋਲ ਗਰਾਊਂਡ ਹੀ ਚੱਲਦਾ ਹੁਣ।
ਚੁੱਪ ਮੇਰਾ ਬੱਚਾ।
ਇਹਨੂੰ ਅਸੀਂ ਇਨਫੈਕਸ਼ਨ ਤੇ ਬਚਾਉਂਦੇ ਤੇ ਸੱਟ ਖਾ ਲਈ ਇਹਨੇ।
ਤੇ ਹੁਣ ਗੋਦੀ ਚੋਂ ਨੀ ਉਤਰਦੀ ਨਹੀਂ ਜਾਂਦੀ।
ਇੱਕ ਇੱਕ ਇਹਨੂੰ ਜਿਹੜੀ ਦਵਾਈ ਦਿੱਤੀ ਨਾ ਡਾਕਟਰ ਨੇ ਦਰਦ ਤੇ, ਮੈਨੂੰ ਤਾਂ ਐਂ ਲੱਗਾ ਵੀ ਮਾਂ ਕਿਤੇ ਚੀਚੀ ਉਂਗਲੀ ਦੀ ਇਨਫੈਕਸ਼ਨ ਹੀ ਹੋ ਗਈ, ਕਿਉਂ ਆ ਸਾਰੀ ਉਹ ਇੱਥੇ ਤੇ ਪੂਰੇ ਤੱਕ ਇਹ ਨੀਲੀ ਹੋਈ ਵੀ ਸਾਰੀ ਉਂਗਲੀ।
ਮੈਨੂੰ ਵੀ
ਹੈਂ ਮਾਂ ਵੀ ਮੈਂ ਇਹਦਾ ਸਕੈਨ ਸਕੂਨ ਜਾਂ ਐਕਸਰਾ ਕਰਾਉਣਾ ਪੈਣਾ, ਪਰ ਡਾਕਟਰ ਕਹਿੰਦਾ ਵੀ ਇਹਦਾ ਪਹਿਲਾਂ ਸੋਜਾ ਉਤਰਨ ਨੂੰ, ਵੀ ਜੇ ਉਂਗਲੀ ਨੂੰ ਕੋਈ ਦਿੱਕਤ ਹੈਗੀ ਆ ਤਾਂ ਸੋਜਾ ਉਤਰੇ ਤੇ ਪਤਾ ਲੱਗਣੀ ਆ, ਕੁਛ ਨਹੀਂ ਪਤਾ ਲੱਗਣਾ। ਤੇ ਉਹਨਾਂ ਨੇ ਦਰਦ ਦੀ ਦਵਾਈ ਦਿੱਤੀ ਹੋਈ ਹੈ ਇਹਨੂੰ, ਹੁਣ ਦਰਦ ਦੀ ਦਵਾਈ ਲੈ ਕੇ ਹੈਂ
ਇਹਨੂੰ ਹੁਣ ਇਹਨੇ ਇੱਕ ਪੱਟੀ ਤੋਂ ਵੀ ਡਰੀ ਜਾਂਦੀ, ਪੱਟੀ ਤੋਂ ਡਰੀ ਜਾਂਦੀ।
ਪੱਟੀ ਤਾਂ ਹੁਣ ਥੋੜ੍ਹਾ ਟਾਈਮ ਬੰਨ ਕੇ ਰੱਖਣੀ। ਉਹਨਾਂ ਨੇ ਇੱਕ ਕਰੀਮ ਜੀ ਵੀ ਲਾਤੀ ਜੀ, ਜਿਹੜਾ ਸਵੈਲਿੰਗ ਜੀ ਵੀ ਘੱਟ ਜੂਗੀ, ਵੀ ਉਂਗਲੀ ਨੂੰ ਗਰਮੈਸ਼ ਜੀ ਦੋ ਵੀ ਠੰਡੀ, ਉਹਦੇ ਕਰਕੇ ਵੀ ਥੋੜ੍ਹਾ ਜਿਹੀ ਦਿੱਕਤ ਆ ਰਹੀ ਹੈ।
ਹਾਂ ਮੇਰਾ ਬੱਚਾ।
ਤੇ ਡੈਡੀ ਵੀ ਸਾਡਾ ਜੀ ਸੋਡੀਅਮ ਘਟਣ ਕਰਕੇ ਰਾਤ ਸਾਰੀ ਰਾਤ ਸੁੱਤਾ ਪਿਆ ਰਿਹਾ ਤੇ ਹੁਣ ਫੇਰ ਸੁੱਤਾ ਪਿਆ ਸੀ। ਡਾਕਟਰ ਕਹਿੰਦਾ ਵੀ ਮਿੱਠਾ ਇਹਨਾਂ ਨੂੰ ਘੱਟ ਦੇਣਾ, ਥੋੜ੍ਹਾ ਜਿਹਾ ਨੂਨ ਦਾ ਜ਼ੋਰ ਰੱਖੋ, ਪਰ ਇਹਨਾਂ ਨੂੰ ਬੀ ਪੀ ਦੀ ਵੀ ਦਿੱਕਤ ਆ, ਨਾਲ ਦੀ ਨਾਲ ਉਹ ਵੀ ਗੱਲਾਂ ਸੋਚਣ ਵਾਲੀਆਂ, ਸਾਰਾ ਕੁਝ ਦੇਖਣਾ ਪੈਂਦਾ। ਹੁਣ ਮੈਂ ਇੱਕ ਚਾਹ ਦਾ ਕੱਪ ਲੈ ਕੇ ਆਇਆ ਜੀ ਬੜਾ ਜਿਹਾ ਬਣਾ ਕੇ, ਤੇ
ਪ੍ਰੀਤੀ ਦਾ ਫੋਨ ਆਉਂਦਾ
ਹੁਣ ਤੂੰ ਬਾਅਦ ਚ ਕਰਨੀ। ਫੋਨ ਆ ਰਿਹਾ ਜੀ ਕਿਸੇ ਕਿਹਦਾ ਦਾ?
ਆ, ਜਿਹੜੀ ਕੁੜੀ ਦਾ ਬੈੱਡ ਤੇ ਹੈ ਨਾ ਆਪਣੇ ਵਾਲਾ।
ਅੱਛਾ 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 ਉਹ ਭੁੱਲ ਗਈ, ਉਹਨੂੰ ਕਰ ਫੋਨ ਕਰ। ਜਿਹੜੇ ਗਏ ਆ ਜੀ ਸਕੈਨ ਕਰਾਉਂਗੇ ਕੁੜੀ, ਦੇਖ ਕਿਆ ਕਹਿੰਦੇ ਆ।
ਹੈਲੋ, ਹਾਂ ਪ੍ਰੀਤੀ, ਹੈਲੋ ਹੈਲੋ, ਹਾਂ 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 ਠੀਕ ਹੈ, ਮੈਂ ਭੇਜਦੀ ਹਾਂ। ਉਹ ਕਹਿੰਦੀ ਜਿਹੜੀ ਨਾ ਮੇਰੀ ਸਕੈਨ ਆ, ਉਹਦੇ ਵਿੱਚ ਰਿਟਰਨ ਜਿਹੜੀ ਹੁਣ ਕਰਾਈ ਰਿਪੋਰਟ, ਉਹਦੀ ਮੈਨੂੰ ਮਾੜੀ ਫੋਟੋ ਭੇਜੋ।
ਹਾਂ
ਪੜਿਆ ਦੇਖਾਂ ਮੈਂ ਭੇਜ।
ਚੱਲ ਕਰਦੇ ਜੀ, ਆਹ ਕੰਮ ਕਰਦੇ ਪਹਿਲਾਂ, ਫੇਰ ਮਿਲਦੇ। ਮਿਲੋ ਇੱਧਰ ਡੈਡੀ ਨੂੰ।
ਛੋਟਾ ਛੋਟਾ ਟੀਚਰ ਛੋਟਾ ਜਿਹਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੈਡੀ ਤੂੰ ਕਹੀ ਜਾਂਦਾ ਮੈਂ ਠੀਕ ਹੈ, ਢਿੱਲਾ ਢਿੱਲਾ ਜਿਹਾ ਯਾਰ ਤੂੰ ਬੋਲੀ ਜਾਂਦਾ।
ਠੀਕ ਹੈ, ਮੈਂ ਉਹਦੇ ਕਰਕੇ ਆ ਨਹੀਂ ਖਾਧੀ ਕਰਕੇ ਗਲ ਗਿਆ,
ਹਾਂ, ਕਾਹਦੇ ਕਰਕੇ? ਰੋਟੀ ਕਰਕੇ?
ਫੁਲਕੀ ਆਇਆ।
ਅੱਛਾ, ਚਾਹ ਤਾਂ ਪੀ ਲਈ।
ਚਾਹ ਹੁਣੇ ਪੀ ਕੇ ਦੋ ਵਜੇ
ਅੱਛਾ, ਡਾਕਟਰ ਤਾਂ ਕੱਲ੍ਹ ਨੂੰ ਕਹਿੰਦਾ, ਕਹਿੰਦਾ ਕੱਲ੍ਹ ਨੂੰ ਤੇਰੇ ਟੈਸਟ ਕਰਾਊਂਗਾ, ਫਿਰ ਤੈਨੂੰ ਦੱਸੂਗਾ ਵੀ ਕਿਆ ਕਰਨਾ, ਕਿ ਸੈੱਲ ਵਧੇ, ਸੋਡੀਅਮ ਵਧਿਆ ਕਿਵੇਂ ਕਿਵੇਂ ਨਹੀਂ।
ਚਲੋ ਕੱਲ੍ਹ ਨੂੰ ਪਤਾ ਲੱਗੂ।
ਆ ਜਿਹੜੀ ਨੇਸਤੀ ਜੀ ਪੈਂਦੀ ਨਾ, ਤੁਹਾਡਾ ਜਿਹੜਾ ਸੋਡੀਅਮ ਨੂਣ ਘਟਿਆ ਹੋਇਆ ਸਰੀਰ 'ਚ, ਉਹਦੇ ਕਰਕੇ ਹੀ ਪਈ ਜਾਂਦੀ ਆ।
ਤੇ
ਹਾਂ, ਤਾਂ ਹੀ ਨੇਸਤੀ ਜੀ ਕਹਿੰਦਾ ਸਰੀਰ ਇਹ ਤਾਂ ਕਹਿੰਦਾ ਮਰੀਜ਼ ਦਿਮਾਗੀ ਤੌਰ 'ਤੇ ਵੀ ਅਪਸੈਟ ਹੋ ਜਾਂਦਾ ਨੂਣ ਘਟਣ ਨਾਲ, ਗੱਲਾਂ ਹੋਰ ਹੋਰ ਮਾਰੀ ਜਾਂਦਾ ਕਹਿੰਦਾ ਫਿਰ।
ਟੀਚਰ
ਇੱਥੇ
ਹਾਂ, ਕਹਿੰਦਾ ਚੱਲ ਤੁਸੀਂ ਫਿਰ ਵੀ ਟਾਈਮ ਨਾਲ ਆ ਗਏ ਵੀ ਚੱਲ ਆਹ ਦਿੱਤੀਆਂ ਜੀ ਉਹਨਾਂ ਨੇ ਗੋਲੀਆਂ, ਆਹ ਵੀ ਆਹ ਦੋ
ਤੂੰ
ਆਹ ਗੱਲ ਕਰਨੀ ਹੈ।
ਤੇ ਸੋਡੀਅਮ ਨਹੀਂ ਆ, ਸੋਡੀਅਮ ਦੀ ਆ।
ਇਹ ਲਈ ਤਾਂ ਲਈ ਸਵੇਰੇ ਇੱਕ ਗੋਲੀ, ਹੁਣ ਰਾਤ ਨੂੰ ਲੈਣੀ ਹੈ।
ਰਾਤ ਨੂੰ ਹੁਣ ਸ- ਪਹਿਲਾਂ ਤਾਂ ਉਹਨੇ ਕਿਹਾ ਤਾ ਵੀ ਅੱਠ ਅੱਠ ਘੰਟੇ ਬਾਅਦ ਦੇ ਦਿਓ, ਹੁਣ ਬਾਰਾਂ ਘੰਟੇ ਬਾਅਦ ਕਰਤੇ। ਕਿਆ ਹੋ ਗਿਆ ਪੁੱਤ, ਕਿਆ?
ਖੋਲ ਕੇ ਦੇ, ਪੱਟੀ ਖੋਲ ਦੇ, ਪੱਟੀ ਖੋਲ ਦੇ, ਪੱਟੀ ਖੋਲ ਦੇ ਮੇਰੀ, ਖੋਲ ਕੇ ਦੇਖ ਲੈਂਦੇ ਆ ਵੀ ਠੀਕ ਵੀ ਉਂਗਲੀ ਹੁੰਦੀ ਠੀਕ ਵੀ ਹੈ।
ਹਾਂ, ਖੋਲ ਦੇ ਫਿਰ, ਹੁਣ ਕਿਆ ਕਰਨਾ। ਠੀਕ ਹੈ,
ਸਵੇਰ ਦੀ ਅੱਧੀ ਸੌਂ ਵੀ ਗਈ ਸੋਹਣਾ।
ਜਿਹੜੀ ਦਵਾਈ ਦਿੱਤੀ ਉਹਨੇ ਅਸਰ ਕਰਿਆ, ਅੱਗੇ ਕਿਹੜਾ ਸੌਂਦੀ ਹੈ ਇਹ।
ਉਹ ਜਿਵੇਂ ਸਵੇਰ ਦੀ ਜਦੇ ਉੱਠੀ ਜਦੇ ਸੌਂ ਗਈ। ਚਲੋ
ਪੱਟੀ ਨੂੰ ਸਵਾਰ ਕੇ ਇਕੱਠੀ ਕਰ ਲੈ, ਜੇ ਦੁਬਾਰਾ ਬੰਨਣੀ ਪੈ ਗਈ ਫੇਰ।
ਤੇ ਤੁਸੀਂ ਇਕੱਠੀ ਕਰ ਲਿਓ।
ਹਾਂ, ਆ ਪੂਪੂ ਪੂਪੂ ਕਾ ਹੋਇਆ ਪੁੱਤ?
ਨਿੱਘ ਵੀ ਪੂਰਾ ਰੇਤਾ।
ਓ ਕਾ ਹੋ ਗਿਆ?
ਆ ਦੇਖ, ਹੁਣ ਤਾਂ ਨੀਲ ਘਟ ਗਿਆ।
ਹੁਣ ਦੇਖ ਮੋੜ ਕੇ ਦੇਖੀ, ਮੋੜ ਲਾ ਹੁਣ।
ਮੋੜਦੀ ਹੈ, ਮੈਨੂੰ ਤਾਂ ਐਂ ਹੋ ਗਿਆ ਤਾਂ ਮਾਂ ਕਿਤੇ ਕੱਚ
ਠੀਕ ਹੈ।
ਪੂਰੀ ਮੁੱਠੀ ਐ ਵਿੱਚ ਮੰਮਾ ਮੰਗਣ ਐ ਐ ਕਰਕੇ ਦੇਖੀ ਤਾਂ।
ਐਵੇਂ ਜਿਹੇ ਮੁੱਠੀ ਪੂਰੀ ਠੀਕ ਆ।
ਤਾੜੀ ਮਾਰਦਾ ਹੱਥ ਤੇ।
ਲੈ ਤਾੜੀ ਮਰਾ, ਹੋਰ ਕੁਛ ਕਹਿ, ਸਿੱਧਾ ਕੰਮ ਨਾ ਕਰਾਈ ਕੋਈ
ਤਾੜੀ ਮਾਰਤੀਆਂ ਮੈਂ ਦਾ ਟੀਚਰ
ਨਾ। ਜ਼ਿਆਦਾ ਉਹ ਗਿਰੇ ਨਾ ਦੋਹੇ ਜਣੀਆਂ, ਮੈਨੂੰ ਤਾਂ ਹੋ ਗਿਆ ਵੀ ਉਹ ਕੁੜੀ ਦਾ ਸਿਰ ਵੱਜਿਆ ਥੱਲੇ,
ਦਰਦ ਹੁੰਦਾ ਪੈ
ਇੰਨਾ ਜ਼ੋਰ ਕਹਿੰਦੀ ਹੈ।
ਹੋਰ ਸੱਟ
ਬਹੁਤ। ਜੱਫੀ ਪਾਉਂਦੀ ਤੇ ਇਹਨੂੰ ਉਹ
ਬਸ।
ਅੱਛਾ
ਉਹਨੇ ਇਹਨੂੰ ਆਪਣੇ ਜਿਵੇਂ ਬ- ਜੱਫੀ ਪਾਉਂਦੇ ਪਾਉਂਦੇ ਉਹਨੇ ਐ ਖਿੱਚ ਲਈ ਇਹ। ਇਹ ਵੀ ਆਪਣੇ ਵਜਨ ਉਹਦੇ ਤੇ ਹੀ ਗਿਰ ਗਈ।
ਅੱਛਾ।
ਇਹ ਤਾਂ ਹੱਥ ਦੇ ਸਿਰ ਦੇ ਥੱਲੇ ਤਾਂ ਉਹਦੇ।
ਉਹ ਭਾਰੀ ਉਹਨੂੰ।
ਕੁੜੀ ਦਾ ਹਲਕਾ ਡੈਡੀ ਜਾਂ ਬੈਲੈਂਸ ਵਿਗੜ ਗਿਆ, ਜਾਂ ਬੈਲੈਂਸ ਵਿਗੜ ਗਿਆ ਦੋਹਾਂ ਦਾ
ਨਹੀਂ, ਹਲਕੀ ਹੋਏ ਵਰਗੀ ਉਹ।
ਹਾਂ, ਜਦੋਂ
ਨਾ। ਜੱਫੀ ਵੀ ਨਹੀਂ ਛੱਡੀ ਐਨੇ ਵੀ ਨਹੀਂ ਛੱਡਿਆ, ਗਿਰਦਾ ਗਿਰਦਾ ਨਹੀਂ ਨਿਆਣਾ ਹੱਥੇ ਲਾਈ ਲੈਂਦਾ, ਉਹ ਆਪਣੇ ਆਪ ਨੂੰ ਬਚਾਉਂਦੀ।
ਉਹ ਪੰਜ ਕੇ ਜਾਂ ਸਰਫ ਨਹੀਂ ਕਰਦਾ ਜਾਂ ਸਕਦਾ
ਹਾਂ, ਦੋਹਾਂ ਨੇ ਇੱਕ ਦੂਜੇ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕਰੀ।
ਇਹ ਮੇਰੇ
ਆ ਬਸ ਖੇਡ ਤਾਂ ਖੇਡ ਨਾਲ ਦਾ ਕੰਮ
ਹਾਂ, ਕਿੱਕਣਾ ਕਿੱਕਣਾ ਬੱਬੀ।
ਜੱਫੀ ਪਾਈ ਤੀ। ਕਿਵੇਂ ਪਾਈ ਤੀ ਜੱਫੀ? ਕਹਿੰਦੀ ਜੱਫੀ ਪਾਈ ਤੀ ਮੈਂ। ਐ ਤਾਂ ਮੇਰੇ ਪੁੱਤ ਨੂੰ ਪੂਰੀ ਸਮਝ ਆ, ਸਾਰਾ ਕੁਝ ਦੱਸਦਾ ਵੀ ਮੇਰੇ ਸੱਟ ਕਿਵੇਂ ਵੱਜੀ ਹੈ, ਕਿਵੇਂ ਵੱਜੀ ਹੈ ਮੇਰੇ ਪੁੱਤ।
ਹੂੰ ਨਿਆਣਿਆਂ ਹੁੰਦਾ ਹੀ
ਨਾਨੇ ਨੂੰ ਦੱਸ ਦੇ, ਨਾਨੇ ਨੂੰ ਦੱਸ ਦੇ। ਨਾਨਾ ਕਹਿੰਦਾ ਕਿਵੇਂ ਸੱਟ ਵੱਜੀ ਮੇਰੇ ਪੁੱਤ ਦੇ,
ਉਹ ਬਰੇ ਕੀ ਕਹਿੰਦੇ ਕਿ ਨਹੀਂ
ਕਿੱਥੇ ਗਿਰੀ ਤੀ ਨਾਨੇ ਦਾ?
ਉਹ ਕੁੜੀ
ਐ ਜੱਫੀ ਪਾਈ ਤੀ। ਜੱਫੀ ਪਾ ਕੇ ਤੁਸੀਂ ਪਰਤ ਗਈਆਂ ਦੀਆਂ ਫਿਰ ਹੈਂ?
ਚੱਲ ਵਾਹਿਗੁਰੂ ਦਾ ਇੰਨਾ ਸ਼ੁਕਰ ਆ।
ਕਿਆ ਹੋ ਗਿਆ ਫਿਰ ਇਹ
ਮੈਨੂੰ ਡੈਡੀ ਨਾ, ਮੈਨੂੰ ਤਾਂ ਟੈਨਸ਼ਨ ਹੋ ਗਈ ਸੀ ਵੀ ਉਹ ਕੁੜੀ ਦੇ ਸਿਰ 'ਚ ਗੋਲਾ ਗੋਲਾ ਜਾਣਾ ਪੈ ਜਾਵੇ, ਗਿਰੇ ਬਹੁਤ ਜ਼ੋਰ ਨਾਲ।
ਜਾਂ ਪੱਕੀ ਜਗ੍ਹਾ ਕਰਨਾ ਇਹ ਸੌਖਾ ਹੈ।
ਹਾਂ, ਰੀਤ ਦਾ ਰੋਈ ਬਹੁਤ, ਇਹਦਾ ਸਰੀਰ ਇੱਕੋ ਲਖਤ ਤਪਣ ਲੱਗ ਗਿਆ। ਮੈਨੂੰ ਆਇਆ ਹੋ ਗਿਆ ਮੈਂ ਇਹ ਡਰ ਗਈ ਜ਼ਿਆਦਾ। ਇਹ ਤਾਂ ਜਾਂ ਉਹਨਾਂ ਦੇ ਘਰ ਤੇ ਬਾਹਰ ਨਿਕਲਿਆ ਸੀ, ਫੇਰ ਦੇਖਿਆ ਵੀ ਇਹਦੇ ਹੱਥ ਪਰ ਆ ਨੀਲ ਜਾਤਾ ਜਾਤੀ ਤੱਕ
ਚੱਲ ਹਾਂ, ਹਟ ਗਿਆ, ਹਟ ਗਿਆ, ਹਟ ਗਿਆ, ਹਟ ਗਿਆ,
ਆੜੇ ਕੁੱਟਣ ਲੱਗੀ ਹੋਈ ਉਹਨੂੰ।
ਹਟ ਗਿਆ।
ਜਦ ਤਾਂ ਹੱਥ ਵੀ ਨਹੀਂ ਲਾਉਣ ਦਿੰਦੀ, ਡਾਕਟਰ ਨੂੰ ਕਿਹੜੇ ਹੱਥ ਲਾਉਣ ਦਿੱਤਾ ਇਹਨੇ।
ਨਹੀਂ, ਉਹ ਫਿਰ ਦਵਾਈ ਵੀ ਨਾ ਵਧੀਆ ਦੇ ਦਿੱਤੀ ਉਹਨੇ।
ਉਹਨੇ ਜਦ ਜਾਂ ਟੀਕੇ ਦਾ ਦਵਾਈ ਦਾ ਕਿਹਾ ਉਹਨੇ ਵੀ ਟੀਕਾ ਲੱਗਣਾ।
ਉਹ ਕਹਿੰਦਾ ਤਿੰਨ ਟਾਈਮ ਦੇ ਦਿਓ। ਜਦੇ ਚੁੱਪ ਵੀ ਹੋ ਗਈ, ਰੋਂਦੀ ਰੋਂਦੀ ਜਦੇ ਚੁੱਪ ਹੋ ਗਈ ਇਹ ਵੀ ਮੇਰੇ ਟੀਕਾ ਲਵਾਉਣਗੇ ਨਾ।
ਹਾਂ ਹਾਂ
ਕੌਣ
ਹੂੰ ਪੱਖਾ ਚੱਲਦਾ ਪੁੱਤ।
ਯਾ ਫੈਨ
ਹਾਂਜੀ
ਡੈਡੀ ਨੂੰ ਵੀ ਇੱਧਰ ਫੋਨ ਆ ਗਿਆ ਜੀ।
ਹਾਂਜੀ ਹਾਂ
ਟੈਂ ਟੈਂ ਟੈਂ।
ਹਾਂ ਜੀ ਸਿੰਘ ਹੈ।
ਜੀਤ ਸਿੰਘ ਜੀ ਦਾ ਫੋਨ ਆ ਗਿਆ ਜੀਤ ਸਿੰਘ ਨੂੰ।
ਹਾਂਜੀ
ਕਿਆ ਹੋ ਗਿਆ ਪੁੱਤ? ਇਹਨੂੰ ਉੱਪਰ ਬਿਠਾਉਣ ਲਾ ਜੇ, ਇਹਨੇ ਉਂਗਲੀ ਮਾਰ ਕੇ ਫੇਰ ਰੋਕ ਕਿਤੇ ਆਲੇ
ਹਾਂ ਹਾਏ ਹਾਏ ਹਾਏ
ਆ ਕਾਫੀ।
ਦੁਆਲੇ। ਟੌਫੀ ਕਿੱਥੇ ਆ? ਟੌਫੀ ਕਿੱਥੇ ਆ ਹੁਣ?
ਹਾਏ।
ਉਹ ਚਿੱਟਾ ਜਿਹਾ ਲਿਫਾਫਾ ਜਿਹਨੂੰ ਕਟਰ ਕੱਢ ਕੇ ਦੇ ਦਿੰਦੀ।
ਉਹ ਆਊਗੀ ਹੋਏ, ਮੈਂ ਦਾਖਲ ਹੋ ਗਈ ਤੇ ਥੱਲੇ।
ਸਮਾਨ ਸਾਰੇ ਲਿਆ ਕੇ ਰੱਖੇ। ਆ ਲਓ ਜੀ, ਆ ਲੈ ਪੁੱਤ, ਆਹ ਤਾਂ ਮੈਂ ਫੜਾਦਾ, ਤੇਰੀ ਉਂਗਲੀ ਦੁਖੂ।
ਉਹ ਤਾਂ ਠੀਕ ਹੈ ਪਰ ਮੈਨੂੰ ਮੈਂ ਘਟ ਗਈ ਨਹੀਂ।
ਆ ਲਓ, ਆ ਲਓ ਜੀ, ਲੋ।
ਮੈਨੂੰ ਤਾਂ ਇੱਥੇ ਹੀ ਉਹਨੇ ਮੇਰੇ ਕੋਲ ਕੋਈ
ਇਹੋ ਜਿਹਾ ਕਿਹੜਾ ਆ ਗਿਆ?
ਗੱਲ ਖਰਾਬ ਹੋ ਗਈ ਮੈਨੂੰ ਮੇਰੇ
ਬੈਂਕ ਚੋਂ ਆਇਆ ਫੋਨ, ਉਹ ਸੁਰਿੰਦਰ ਨੇ ਦਵਾਈ ਪਾਉਣ ਜਾਣਾ ਸੀ ਨਾ ਸਾਈਨ ਕਰਨ, ਉਹਨਾਂ ਨੂੰ ਬੁਲਾ ਰਹੇ ਆ।
ਹਾਂ ਹਾਂ,
ਚਲੋ।
ਹਾਂਜੀ
ਕਿਹਦਾ?
ਉਹ ਵੀ ਆ ਬੈਂਕ ਵਾਲੇ।
ਹਾਂ, ਮੈਂ ਸੁਰਿੰਦਰ ਨੂੰ ਫੋਨ ਕਰਕੇ ਕਹਿੰਦੀ ਵੀ ਤੂੰ ਜਾਇਆ ਉਹਨਾਂ ਨੂੰ ਸਾਈਨ ਤਾਂ ਕਰਿਆ। ਉਹ ਸਾਈਨਾਂ ਤੋਂ ਬਿਨਾਂ ਤੁਹਾਡਾ ਨਾ ਖਾਤਾ ਚੱਲਣਾ ਨਹੀਂ ਹੈਗਾ।
ਹਾਂ, ਉਹ ਆਧਾਰ ਕਾਰਡ, ਬੈਂਕ ਦੀ ਕਾਪੀ, ਪੈਨ ਕਾਰਡ,
ਕਾਪੀ ਨਹੀਂ ਹੋਣੀ ਪੁੱਤ।
ਹੂੰ
ਇਹ ਸਾਰੀਆਂ ਫੋਟੋ ਜਿਹੜੇ ਲੈ ਜਾਵੇ ਨਾਲ।
ਫੋਟੋ ਸਟੇਟ ਤਾਂ ਉਹਨੂੰ ਉੱਥੇ ਕਰਾਉਣੀ ਪੈਣੀ ਆ, ਪੰਬਰੀ ਥੋੜਾ ਹੋਣੀ ਆ।
ਹੋ ਜਾਣੀਆਂ ਤੇ ਦੁਕਾਨ ਨਾਲ ਕੰਮ ਕਰਦਾ ਹੁੰਦਾ।
ਹਾਂ, ਹੈਗੀ ਪੰਬਰੀ ਫਿਰ ਤਾਂ ਠੀਕ ਆ, ਉੱਥੇ ਕਰਾ ਲਿਓ ਜੀ। ਡੈਡੀ ਦਾ ਖਾਤਾ ਜੀ ਪਹਿਲਾਂ ਮੰਮੀ ਨਾਲ ਜੁਆਇੰਟ ਸੀ, ਉਹ ਅਲੱਗ ਕਰਾਉਣ।
ਸਾਲਾ ਕਿੰਨਾ ਚਿਰ ਹੋ ਗਿਆ ਲੱਗ ਕਰਾਈ?
ਹੋਇਆ ਨਹੀਂ ਡੈਡੀ ਕਹਿੰਦੇ ਜਦ ਨਾ ਆਪਾਂ ਏਟੀਐਮ ਉਹ ਕਰਦੇ ਆ, ਚੈੱਕ ਬੁੱਕ ਲੈਂਦੇ ਆ, ਕਹਿੰਦੇ ਉਸ ਟਾਈਮ ਸਾਨੂੰ ਉਹ ਦੋਹਿਆਂ ਦੇ ਸਾਈਨ ਚਾਹੀਦੇ ਜਿਨ੍ਹਾਂ ਦਾ ਖਾਤਾ ਜੁਆਇੰਟ ਹੁੰਦਾ।
ਉਹ ਕਾਹਨੂੰ ਡੈਡੀ ਕਾਗਜ਼।
ਹੂੰ।
ਕਹਿੰਦੇ ਨਹੀਂ ਨਹੀਂ ਸਾਨੂੰ ਕੋਈ ਦਿੱਕਤ। ਹੁਣ ਤੁਸੀਂ ਜਦ ਉਹਨਾਂ ਨੂੰ ਚੈੱਕ ਬੁੱਕ ਨੂੰ, ਮੈਨੂੰ ਕਿਹਾ ਵੀ ਚੈੱਕ ਬੁੱਕ ਨੂੰ ਕਹੀ, ਉਸ ਟਾਈਮ ਮੰਮੀ ਦਾ ਸੌ ਹੁੰਦਾ ਤਾ।
ਅੱਛਾ, ਉਹ ਮੋਟਰ ਸ਼ੁਰੂ ਹੋ ਗਿਆ।
ਹਾਂ ਹਾਂ ਹਾਂ, ਉਹਦੇ ਬਾਅਦ ਤੇ ਆਪਾਂ ਨੂੰ ਕਾਗਜ਼ ਉਹਨਾਂ ਦੇ ਮੰਮੀ ਦਾ ਡੈਥ ਸਰਟੀਫਿਕੇਟ, ਹੋਰ ਜਿਹੜੇ ਤੁਹਾਡੇ ਆਧਾਰ ਕਾਰਡ ਆ ਲਮ ਗੱਲਾਂ ਕਾਫੀ ਉਹਦੇ ਕਰਨੇ ਪੈਂਦੇ।
ਹਾਂ, ਦੇਖਤਾ।
ਬੈਂਕ ਵਾਲਿਆਂ ਦੀ ਵੀ ਜ਼ਿੰਮੇਵਾਰੀਆਂ ਕਈ ਹੁੰਦੀਆਂ। ਆਪਾਂ ਕਹਿ ਦਿੰਦੇ ਹਾਂ ਕਿਸੇ ਨੂੰ ਪੈਸਾ ਸੰਭਾਲਣਾ ਸੌਖਾ ਨਹੀਂ ਪਿਆ, ਉਹਨਾਂ ਨੇ ਵੀ ਸਾਂਭਣਾ।
ਚੰਗਾ ਕਿਹੜਾ ਸਾਡੇ ਕਿੰਨਾ ਕਿਤੇ ਨਿਕਲਾ ਥੋੜਾ।
ਹਾਂ ਹਾਂ ਪੁੱਤ, ਖਾ ਲੈਣਾ। ਇਹਦੇ 'ਚ ਤਾਂ ਛੋਲੇ ਆ ਪੁੱਤ, ਕਾਜੂ। ਲੈ, ਇਹਦਾ ਲੱਗਦਾ ਵੀ ਉਂਗਲੀ ਪਰ ਇੱਥੇ ਕਿਆ ਉਹੀ ਹੱਥ ਬੰਨੀ ਫਿਰੀ ਗਏ, ਪਤਾ ਤਾਂ
ਨਾ ਠੀਕ ਹੈ।
ਉਹ ਜ਼ਿਆਦਾ ਹੈ ਸੀ ਡਰ ਜੀ, ਉਹ ਤਾਂ ਪਹਿਲਾਂ ਸੌਂ ਵੀ ਲਈ ਇਹ, ਪਹਿਲਾਂ ਤਾਂ ਰੋਣ ਤੇ ਨਹੀਂ ਸੀ
ਜਾਂ ਤਾਂ ਉਂਗਲੀ ਬਹੁਤ ਉਂਗਲੀ ਜਦ ਬਹੁਤ
ਉਹ ਦਵਾਈ ਜਿਹੜੀ ਲਾਉਣ ਵਾਲੀ ਹੁੰਦੀ ਆ, ਉਹ ਸੁੰਨ ਕਰਨ ਵਾਲੀ ਹੁੰਦੀ।
ਹਟਦੀ, ਹੁਣ ਵੀ ਇਹ ਪੱਟੀ ਨੂੰ ਦੇ
ਹਾਂ, ਉਹਦਾ ਵੀ ਹੋ ਸਕਦਾ ਜਿਹੜੀ ਉਹਨਾਂ ਨੇ ਟਿਊਬ ਲਾਈ, ਕਿਆ ਪਤਾ ਉਂਗਲੀ ਸੁੰਨੇ ਆ ਹਜੇ।
ਹਾਂ, ਇਹ ਕੋਈ ਨਹੀਂ।
ਹਾਂ, ਉਹਦਾ ਵੀ ਹੋ ਸਕਦਾ।
ਉਹ ਨੀਲੀ ਦਾ ਦੇਖੋ ਨਾ ਵੀ ਲੈ
ਹੁਣ ਤਾਂ ਨੀਲ ਪਹਿਲਾਂ ਨਾਲ ਤੇ ਬਹੁਤ ਘੱਟ ਗਿਆ।
ਇਹ ਹੁਣ ਵਧੀਆ ਹੈ।
ਚੱਲ ਵਾਹਿਗੁਰੂ ਕਿਰਪਾ ਹੀ ਰੱਖੇ ਸਾਰਿਆਂ ਦੇ ਬਾਲ ਬੱਚਿਆਂ ਪਰ ਮਹਾਰਾਜ ਕਿਰਪਾ ਰੱਖੇ।
ਮੈਂ ਵਧੀਆ ਫਿਰ ਮਾਰੀ ਗੱਲ ਪਰਮਾਤਮਾ ਹੀ ਸਭ।
ਹਾਂ, ਹੱਸਦੇ ਵੱਸਦੇ ਚੰਗੇ ਲੱਗਦੇ ਆ। ਜੇ ਇਹ ਕੁਝ ਇੱਕ ਵਾਰ ਤਾਂ ਮੇਰਾ ਵੀ ਮਨ ਹੋ ਗਿਆ ਤਾਂ ਮਾਂ ਵੀ ਜੇ ਕੋਈ ਚੀਚੀ ਉਂਗਲੀ ਨੂੰ ਕੋਈ ਚੱਕਰ ਹੋ ਗਿਆ, ਹੁਣ ਇੱਥੇ ਡੈਡੀ ਨੂੰ ਸੰਭਾਲੂੰਗਾ ਕਿ ਇਹਨੂੰ ਲੈ ਕੇ ਫਿਰੂੰਗਾ ਮੈਂ?
ਹਾਂ, ਸਾਰੀ ਉਮਰ
ਹਾਂ
ਟੈਨਸ਼ਨ ਹੋ ਜਾਂਦਾ ਨਿਆਣੇ
ਆਹ ਬੰਦਾ
ਹਾਂ
ਦਾ।
ਵੀ ਟਾਈਮ ਬਣਾ ਕੇ ਯਾਰ ਲੱਗਦਾ ਆਇਆ ਡਾਕਟਰ ਦਾ ਹੁੰਦਾ ਮੁੰਡਾ।
ਹਾਂ, ਉਹਨੂੰ ਕੋਈ ਹੈਗੀ ਦਿੱਕਤ?
ਆ ਹੱਕ ਦੀ ਉਹ ਮੇਵਾ।
ਹਾਂ, ਕੋਈ ਦਿੱਕਤ ਹੈਗੀ ਆ। ਕੰਪਾਊਂਡਰ ਆ ਜੀ ਮੁੰਡਾ ਇੱਕ ਆ ਮੇਰਾ ਸਾਰਿਆਂ ਦੀ ਹੁੰਦੀ ਆ।
ਡੈਡੀ ਸਭ ਦੀ ਨਿਗਾਹ ਰੱਖਦਾ।
ਮਰੀਜ਼ ਬੰਦੇ ਨੂੰ ਦੂਆ ਮਰੀਜ਼ ਲੱਗੀ ਜਾਂਦਾ ਫਿਰ।
ਭਾਈ ਹੈ ਐਂਟੀ ਦਾ ਬਦਲ ਮਿਲੀ ਆ।
ਲਾਈਟ ਘੱਟਦੀ ਵੱਧਦੀ ਆ।
ਲਾਈਟ ਘੱਟਦੀ ਵੱਧਦੀ ਵੀ ਹੈ, ਲਾਈਟ ਭੱਜੇਗੀ।
ਤਾਂ ਹਾਂ,
ਇਹਨੂੰ ਘਟਾ ਘਟਾ ਲਓ, ਵਧਾ ਲਓ ਲਾਈਟ ਤੇ।
ਉਹ ਚਲਾ ਉਹਨੇ ਮੇਰੇ
ਕਾ ਹੋ ਗਿਆ ਦਾ ਬੂਬੇ ਦੱਸ ਦੇ ਕਿੱਥੇ ਹਾਈ ਕਿੱਥੇ ਹੋ ਗਈ ਮੇਰੇ ਪੁੱਤ ਦੇ ਹਾਈ ਕਿੱਥੇ ਹੋ ਗਈ ਦਿੱਕਤ ਹਾਈ ਹਾਏ।
ਬਗਲੀ ਭੋਰ ਲੈ ਕੇ ਆਵੇ।
ਚਲੋ ਠੀਕ ਹੈ ਜੀ, ਮਿਲਦੇ ਫੇਰ ਤੁਹਾਨੂੰ।
ਪਹੁੰਚ ਗਏ ਜੀ ਖੰਨੇ ਸ਼ਹਿਰ 'ਚ ਤੇ ਡੈਡੀ ਕੋਲ ਹੋਸਪਿਟਲ 'ਚ ਜਿਹੜੀ ਨਾਲ ਸਾਡੇ ਫੈਮਿਲੀ ਹੈ, ਉਹ ਕਹਿੰਦੇ ਵੀ ਅਸੀਂ ਕੇਅਰ ਕਰਦੇ ਆ ਇਹਨਾਂ ਦੀ। ਤੇ ਰੀਤ ਵਾਸਤੇ ਲੈਣੇ ਸੀ ਸੈਂਡਲ, ਤਾਂ ਹੈਗੇ ਸੀ ਇਹਦੇ ਕੋਲ, ਤੇ ਇਹਦੇ ਪੈਰ ਨੰਗੇ ਜੀ, ਚੱਪਲਾਂ ਲੈਣੀ
ਸੁਣੋ, ਕਹਿੰਦੀ ਉਹ ਝਾੜੂ ਲੈਣਾ, ਮੈਂ ਝਾੜੂ ਲਾਉਣਾ।
ਤੇ। ਅੱਛਾ,
ਪੁੱਛ ਲੋ ਕਿੱਥੇ ਲਾਉਂਦੀ ਹੁੰਦੀ ਆ ਤੂੰ ਝਾੜੂ ਘਰੇ?
ਘਰ ਲਾਈ ਚੱਪਲਾਂ। ਹਾਂ,
ਦੇਖ ਲੰਮੀ।
ਇੱਥੇ ਦੇਖ ਲਾ, ਘੁਮਾਉਂਦਾ ਜਿਵੇਂ ਬੈਕ ਕੈਮਰਾ। ਅੰਦਰ ਦੀ ਤਾਂ ਲੋੜ ਨਹੀਂ ਯਾਰ, ਚੱਪਲਾਂ ਲੈਣੀ ਇਹਦੇ ਵਾਸਤੇ, ਛੋਟੀ ਜਿਹੀ ਵਾਸਤੇ ਬਸ।
ਸਿੰਪਲ ਚੱਪਲ ਲੈਣੀ ਭਾਜੀ?
ਹਾਂ, ਸਿੰਪਲ ਚੱਪਲ ਦੇ ਦਿਓ ਪਾਉਣ ਨੂੰ ਬਸ।
ਹੋਰ ਪਾਣੀ ਪੀਓਗੇ ਵੀਰੇ?
ਪਾਣੀ ਦਾ ਪਿਲਾ ਦੇਵੇਂ, ਤੇਰਾ ਪੁੰਨ ਹੋ ਜਾਵੇ, ਹੋਰ ਕਿਆ ਰੱਬ ਚਾਹੀਦਾ।
ਬਹਿ ਜਾਓ, ਬਹਿ ਜਾਓ।
ਅੱਜ ਮੌਸਮ ਬੇਈਮਾਨ ਹੈ।
ਮੈਨੂੰ ਇਹ ਦੱਸੋ, ਸਿੰਪਲ ਘਰੇ ਪਾਉਣ ਵਾਸਤੇ ਵੀ ਦਿਖਾ ਦਿਓ।
ਦਿਖਾ ਦਿਓ ਮੈਨੂੰ ਦੋ ਇੱਕ।
ਦੋ ਆਈਟਮਾਂ ਦਿਖਾ ਦਿਓ ਸਿੰਪਲ ਵੀ।
ਇੱਦਾਂ ਦੀ ਹੈਗੀ ਹੈ, ਜਿਵੇਂ ਘਰੇ ਵੀ ਪੈ ਜੂਗੀ, ਥੋੜੀ ਬਹੁਤੀ ਬਾਹਰ ਅੰਦਰ ਵੀ ਯੂਜ਼ ਹੋ ਜੂਗੀ।
ਰੀਤ,
ਜਿਹੜੀ ਪਿੱਛੇ ਸਪੋਰਟ ਵਾਲੀ ਹੁੰਦੀ ਆ, ਉਹ ਨਹੀਂ ਹੋਊਗੀ?
ਉਹ ਵੀ ਮਿਲ ਜੂਗੀ ਭੈਣੇ, ਉਹਦੇ ਨਾਲੋਂ
ਹਾਂ, ਉਹ ਵੀ
ਦੇਖ ਤਾਂ ਪਾ ਕੇ, ਪਾ ਕੇ ਦੇਖ ਤਾਂ ਉਧਰਲੇ ਪੈਰ 'ਚ ਵੀ ਤੈਨੂੰ ਕੰਫਰਟੇਬਲ ਆ।
ਵੈਸੇ ਆਹ ਵਧੀਆ ਬਾਈ ਬ్రో।
ਇਹਨੂੰ ਤਾਂ ਲੱਗਣਾ ਕੰਫਰਟੇਬਲ ਆ।
ਪਾ ਕੇ ਦੇਖ।
ਹਾਂ, ਕਿਆ ਬਣਿਆ?
ਬੱਦਰੀ ਦੀ ਸਪੋਰਟ ਵਾਲੀ ਰਹਿਣ ਦੇ, ਇਦਾਂ ਦੀ ਚੀਜ਼ ਦਿਖਾ ਦੇ, ਪਰ ਫੁੱਲ ਜੇ ਤਾਂ ਇਹਨੇ ਦੋ ਮਿੰਟ 'ਚ ਤੋੜ ਦੇਣੀ।
ਇਹ ਭੈਣੇ ਰਿਬਟ ਲੱਗੇ ਆ ਪੱਕੇ।
ਕੋਈ ਨਹੀਂ, ਤੇ ਕੁਛ ਨਹੀਂ ਛੱਡਦੇ ਅਸੀਂ।
ਨਹੀਂ, ਇਹ ਚਪਕਾਈ ਹੋਈ ਨੀ ਗੀ।
ਆ ਆ ਦੇਖਾ ਚੱਪਲ ਕਿਆ ਵਧੀਆ ਕੱਢ ਕੇ ਲੈ
ਇਹ ਇਹਦੇ ਪੰਪ ਪਾਉਂਦੀ ਨਹੀਂ ਇਹ ਜੀ ਸਪੋਰਟ ਵਾਲੀ ਇਹ।
ਕੋਟ ਵਾਲੀ ਲੈਣੀ ਨਹੀਂ ਇਹਨੂੰ ਹੁਣ? ਆ ਦੇ ਰਹੀ ਹੈ, ਦੇਖੋ।
ਲਾ। ਇਹਨੇ ਕਿ ਰੱਖਣੇ?
ਪਤਾ ਕੀ ਗੱਲ ਆ, ਕੁੜੀਆਂ ਵਾਲੀ ਆ, ਕੁਛ ਨਾ ਕੁਛ ਤਾਂ ਉੱਤੇ ਲੱਗਿਆ ਆਊਗਾ ਹੀ।
ਪਾ
ਹਾਂ, ਉਹ ਯਾਰ ਜਮੇ ਸਿੰਪਲ ਚੱਪਲ ਚੱਲਣੀ ਆ ਇਹਦੇ।
ਪਾ ਕੇ ਦੇਖਦੀ ਆ।
ਤੂੰ ਤਾਂ ਫੇਰ ਆਉਣ ਜਾਣ ਵਾਲੇ 'ਚ ਵੜ ਗਈ। ਆਉਣ ਜਾਣ ਵਾਲੇ ਥੋੜੇ ਸਲੀਪਰ ਪਏ ਇਹਦੇ ਕੋਲ, ਸੈਂਡਲ ਪਏ, ਜੁੱਤੀਆਂ ਪਈਆਂ।
ਹਾਂ, ਪਿੱਛੇ ਲਾਸਟਿਕ ਲੱਗਦੀ ਦੀਦੀ।
ਹਾਂ, ਬਸ।
ਕਰ ਗਾਂ ਪੈ।
ਦੋਨੇ ਪੈਰ ਪਾ ਕੇ ਦੇਖ ਲਓ ਭਾਵੇਂ।
ਓਕੇ।
ਡਬਲ ਘਰੀ ਪਾਣੀ ਇਹਦੀ ਰੂਟੀਨ ਬੇਸ ਵਾਸਤੇ ਤਾਂ ਵਧੀਆ ਦੀ।
ਚਲ ਤੁਰ ਕੇ ਦਿਖਾ।
ਭੱਜ ਕੇ ਦੇਖ ਲੈ ਪੁੱਤ।
ਜ਼ਿਆਦਾ ਬੜੀ ਤਾਂ ਨਹੀਂ?
ਇੰਨਾ ਕੁ ਤਾਂ ਤੁਸੀਂ ਨਾਰਮਲ ਆ ਵੈਸੇ, ਇਹਦਾ ਪੈਰ ਹੀ ਬਹੁਤ ਪਤਲਾ ਦੀਦੀ, ਛੋਟਾ ਕਰੋਗੇ ਕੀ?
ਚਲ ਦੇਖ ਤਾਂ ਤੁਰ ਕੇ, ਡੈਡੀ ਕੋਲ ਜਾ ਕੇ ਆ।
ਹੂੰ,
ਵਧਣਾ ਭਾਜੀ ਪੈਰ ਬੱਚੇ ਦਾ, ਕਿਹੜਾ ਘਟਣਾ ਵੀਰੇ।
ਲੱਗਦੀ ਤਾਂ ਨਹੀਂ?
ਉਹ ਇੰਨੇ ਦਿਨ ਤਾਂ ਇਹਨੇ ਰੱਖਣੀ ਵੀ ਨਹੀਂ, ਜਿੰਨਾਂ ਨੂੰ ਪੈਰ ਵਧਣਾ ਇਹਨੂੰ ਤਾਂ ਪਤਾ ਨਹੀਂ ਕਿੱਥੇ ਜਾਣੀ ਆ ਇਹ।
ਇਹ ਵੈਸੇ ਵੀਰੇ ਕੰਪਨੀ ਦੀ ਆ, ਲਾਸਕਾ ਦੀ ਆ।
ਹਾਂ,
ਆਹੀ ਲੈ ਲੈਂਦੇ। ਕਿੰਨੇ ਦੀ ਹੈ ਇਹ?
ਚੱਲ ਦੇਖ। ਪੁੱਪੂ ਨੌਣੀ ਆ ਪੁੱਤ?
ਕਹਿੰਦੀ ਨਾ, ਨਹੀਂ ਲੈਣੀ।
ਹਾਂ,
ਇੱਕ ਉਹ ਤੇ ਸਲੀਪਰ ਨਹੀਂ ਹੁੰਦੇ, ਇਹ ਜੇ ਸਲੀਪਰ ਪਿੱਛੇ ਸਪੋਰਟ ਹੁੰਦੀ ਆ, ਉਹ ਨਹੀਂ ਹੈਗੇ?
ਕਿਹੜੇ?
ਕਿਹੜੇ ਦੀਦੀ?
ਜਿਵੇਂ ਉਹ ਸਲੀਪਰ ਜੇ ਪਏ ਆ ਗ੍ਰੀਨ ਜੇ ਨੀਚੇ।
ਉਹਦੇ ਪਿੱਛੇ ਸਪੋਰਟ ਨਹੀਂ ਆਣੀ ਦੀਦੀ।
ਸਪੋਰਟ ਵਾਲੇ ਲੈਣੇ ਆ ਮੈਂ।
ਫਿਰ ਤਾਂ ਪੈਰ ਅੱਗੇ ਆ ਜਾਊਗਾ, ਉਹਦੇ 'ਚ ਸਪੋਰਟ ਕਿਵੇਂ ਆਊਗੀ, ਮੈਨੂੰ ਤਾਂ ਦੱਸੋ।
ਹੂੰ, ਉਹ ਸਪੋਰਟ ਨਹੀਂ ਹੋਣੀ ਸਲੀਪਰ 'ਚ ਜਾਂ ਪਿੱਛੇ ਦਾ।
ਹਾਂ, ਸਾਈਜ਼
ਹੈਗੀ ਤੇ ਇਹਦੇ ਕੋਲ ਅੱਗੇ
ਹਾਂ, ਉਹ ਹੈਗਾ ਤਾਂ ਇੱਕ, ਹਾਂ,
ਟੁੱਟ ਗਈ ਇਹਦੇ ਮੇਰਾ
ਆ ਲੋ।
ਪਿੰਕ ਜਿਹਾ ਕਲਰ ਦਾ ਨਾ।
ਮੈਂ ਤਾਂ ਇਹ ਵੀ ਵੇਚਣੇ ਆ ਭਾਜੀ, ਪਤਾ ਕੀ ਗੱਲ ਆ, ਇਹਦੇ ਪਿੱਛੇ ਜੇ ਸਪੋਰਟ ਆ ਜੂਗੀ, ਪੈਰੇ ਅੱਗੇ ਆਣਾ ਤਾਂ।
ਹੂੰ,
ਆ ਨਹੀਂ, ਉਹ ਦੂਜੇ ਕਹਿੰਦੀ ਆ ਮੈਂ, ਇਹ ਨਹੀਂ ਕਹਿੰਦੀ।
ਕਿਵੇਂ ਭੈਣੇ? ਬੋਲੋ।
ਉਹ ਜਿਹੜੇ ਕੋਈ ਗ੍ਰੀਨ ਜਿਹੇ ਲਮਕਦੇ।
ਕਰੌਕਸ ਕਹਿ ਰਹੇ ਹੋ?
ਹਾਂ।
ਕਰੌਕਸ ਤਾਂ ਨਹੀਂ ਹੁੰਦੀ।
ਹੁਣ ਇਹ ਤਾਂ ਮੇਰਾ ਭਰਾਵਾ ਤੁਸੀਂ ਉਹ ਨਾਂ ਰੱਖੇ ਪਿਆ, ਸਾਡੇ ਕਿ ਤਾਂ ਚੱਪਲਾਂ ਹੀ ਆ ਕਰੌਕਸ, ਪਤਾ ਨਹੀਂ ਕਿਹੜੇ ਕਿਹੜੇ ਕਿਆ ਕਿਆ।
ਨਾ ਨਾ, ਕੋਈ ਦੀ ਖੋਲੇਗੀ।
ਇਹਦਾ ਤੁਸੀਂ ਉਹ ਰੱਖੇ ਪਏ ਨਾਂ ਇਹਨਾਂ ਦੇ।
ਰੂਟੀਨ ਬੇਸ ਵਾਸਤੇ ਲੈਣੇ ਜੀ।
ਇੱਕ ਨੰਬਰ ਪਾ ਕੇ ਦੇਖਿਓ, ਮੈਂ ਤੁਹਾਨੂੰ ਦੂਜੀ ਚੱਪਲ ਦਿੰਦਾ ਸੌਫਟ ਆ।
ਹਾਂ, ਕਾ ਆ ਲੈਣੀ ਹੈ?
ਕਿਹੜੀ ਲੈਣੀ ਆ?
ਹਾਂ,
ਨਹੀਂ, ਨੰਬਰ ਸਹੀ ਹੈ, ਮੈਂ ਤਾਂ ਸਾਈਜ਼ ਚੈੱਕ ਕਰਦਾ।
ਆਹ ਪਾ ਕੇ ਦੇਖ ਲੈ ਫਿਰ।
ਆਈ ਕਿੱਥੇ ਹੋ ਗਈ ਤੀ?
ਉਧਰਲੇ ਪੈਰ 'ਚ।
ਪਹਿਲਾਂ ਉਂਗਲੀ 'ਤੇ ਦੱਸ, ਆਈ ਇਹ ਨਹੀਂ ਚੱਲਣੀ ਇਹਦੇ ਰੀਤ।
ਖੜ ਜੋ, ਆ ਤਾਂ ਬਹੁਤ ਬੜੇ ਹੋਣਗੇ।
ਚੱਲ
ਸਾਈਜ਼ ਛੋਟਾ ਮਿਲ ਜਾਊਗਾ।
ਹਾਂ, ਆਹੀ ਚੀਜ਼ ਹੈ, ਆਹ ਠੀਕ ਹੈ।
ਛੋਟਾ ਸਾਈਜ਼ ਦੇ ਦੋ।
ਬਿਠਾਇਓ ਮਾੜਾ ਜਿਹਾ।
ਪਾ ਕੇ ਦੇਖ ਰਹੀ, ਉੱਪਰ ਬਹਿ ਜਾ,
ਦੀ ਕਾਲੀ ਤਾਂ ਨਹੀਂ ਹੈਗੀ ਤੁਹਾਨੂੰ?
ਪਾ ਕੇ ਦੇਖ।
ਬੇਟਾ ਕਰੋ ਇੱਧਰਲਾ ਪੈਰ। ਭਾਜੀ ਦਸ ਗ੍ਰਾਮ ਵਜਨ ਨਹੀਂ ਹੈਗਾ ਇਹਦਾ, ਜਮੀ ਲਾਈਟ weight ਆ।
ਕੁੜੀ ਦਾ ਵਜਨ ਕਿ ਸਲੀਪਰਾਂ ਦਾ?
ਨਹੀਂ ਨਹੀਂ, ਸਲੀਪਰ ਦਾ
ਮੈਂ ਤਾਂ ਉਹ ਕਹਿੰਦਾ ਕੁੜੀ ਦਾ ਗਿਆਰਾਂ ਕਿੱਲੋ ਦੀ ਸਾਡੀ ਯਾਰ।
ਨਾ ਨਾ, ਸਲੀਪਰ ਦਾ ਦਸ ਗ੍ਰਾਮ ਵਜਨ ਨਹੀਂ ਹੈਗਾ,
ਅੱਛਾ ਫੇਰ ਠੀਕ ਆ।
ਹੋਰ
ਜਮੀ ਲਾਈਟ।
ਮਾਂ ਕਿਤੇ
ਇਹ ਤਾਂ ਛੋਟਾ ਨੰਬਰ ਨਹੀਂ ਆਊ ਤੇ ਠੀਕ ਹੈ।
ਦੀਦੀ ਫਿਰ ਪੈਰ ਅੱਗੇ ਆ ਜਾਣਾ ਸਾਰਾ। ਆ ਰਿਹਾ ਇਹਦਾ ਅੰਗੂਠਾ, ਇਹਦਾ ਪੈਰ ਪਤਲਾ ਹੈ, ਮੂਹਰੋਂ ਵੀ ਚੈੱਕ ਕਰੋ ਨਾ। ਇਹ ਕ੍ਰੌਕਸ ਆਏ, ਇਦਾਂ ਹੀ ਸ਼ੇਪ ਆਉਂਦੀ ਹੈ ਜੀ। ਇੱਧਰ ਆ ਦੀ, ਚਾਹ ਪੀਓਗੇ?
ਜ਼ਿਆਦਾ ਖੁੱਲੇ ਜਿਹੇ ਲੱਗਦੇ ਯਾਰ ਮੈਨੂੰ।
ਹਾਂ,
ਲੱਕੀ ਇੱਕ ਦਹੀਂ ਪਾਣੀ ਦਾ ਗਲਾਸ।
ਪਾਣੀ ਤਾਂ ਮੈਨੂੰ ਵੀ ਪੁੱਛਿਆ ਤਾਂ ਉਹਨਾਂ ਨੇ, ਲੈ ਕੇ ਤਾਂ ਆਏ ਨਹੀਂ ਪਰ ਅਜੇ ਤੱਕ।
ਹਾਂ, ਇੱਕ ਮਿੰਟ ਦੇ, ਇੱਕ ਮਿੰਟ ਦੇ ਲਾ ਵੀਰੇ। ਦੇਖੋ ਚੱਪਲ ਲਵਾਂਗੇ ਭਾਈ, ਵੈਸੇ ਕ੍ਰੌਕਸ ਵਧੀਆ ਵੀਰੇ, ਅੱਗੇ ਸਰਦੀ ਆ।
ਆਏ ਤੋਂ ਹੋਰ ਛੋਟਾ ਦੇ ਯਾਰ ਨੰਬਰ ਇੱਕ।
ਹੋਰ ਛੋਟਾ ਲੈ ਲਓ ਵੀਰੇ।
ਹਾਂ
ਵੀਰੇ ਪੈਰ 'ਚ ਹੀ ਨਹੀਂ ਫਸਣਾ ਭਰਾ।
ਕੋਈ ਨਹੀਂ, ਮੈਨੂੰ ਉਦੋਂ ਐਨ ਦਿਖਦੀ ਆ ਵੀ ਖੁੱਲੀਆਂ ਉਹਦੇ ਉਦੋਂ ਉਦੋਂ ਉਹਨੇ ਖੋਲ ਵੀ ਦਿੱਤੀਆਂ।
ਵੀਰੇ ਉਹ ਕ੍ਰੌਕਸ ਆ, ਉਹ ਇਦਾਂ ਹੀ ਆਉਂਦੇ ਨੇ ਵੀਰੇ। ਆ ਲਓ, ਮੈਂ ਛੋਟਾ ਦੇ ਦਿੰਦਾ, ਭਾਵੇਂ ਛੋਟਾ ਲੈ ਲਓ।
ਚਲੋ ਅਸੀਂ ਫੇਰ ਆ ਜਾਂਗੇ ਕੋਈ ਨੀ।
ਇੱਕ ਸੈਕਿੰਡ ਦੀ ਦੇਣਾ ਤੁਹਾਨੂੰ ਮੈਂ, ਫਲੈਟ ਹੀ ਦਊਂਗਾ, ਡਾਕਟਰ ਚੱਪਲ ਲੈਣੀ ਆ, ਦੇ ਦਿੰਦਾ ਮੈਂ ਇੱਕ ਮਿੰਟ।
ਹੀਲ ਵਾਲੀ ਨਹੀਂ ਲੈਣੀ।
ਬੈਠ ਪੁੱਤ।
ਬਹਿ ਜਾ।
ਬੱਚੇ ਨੂੰ ਨਾ ਭਾਜੀ ਕੰਫਰਟੇਬਲ ਜੀ ਉਹ ਚੀਜ਼ ਵਧੀਆ ਰਹਿੰਦੀ ਆ।
ਇਹ ਆਹ ਸਹੀ ਆ ਹਨਾ। ਚੱਲ
ਤੁਹਾਡੀ ਇੱਛਾ ਬਾਕੀ।
ਇਹਨੇ ਜਿਹੜੇ ਖੁੱਲੇ ਵੀ ਨਾ ਇਹ। ਚਲੋ ਇਹਨੇ ਵੀ ਨੱਕ ਬੁੱਲ ਵੱਜ ਕੇ ਦੇਖ ਜੀਏ ਕਿਆ ਬਣਦਾ। ਖੰਨੇ ਸ਼ਹਿਰ ਦਾ ਬਾਜ਼ਾਰ, ਕਿਹੜੀ ਆਈਟਮ ਇੱਥੇ ਜਿਹੜੀ ਨਹੀਂ ਮਿਲਦੀ? ਸਾਰੀਆਂ ਆਈਟਮਾਂ ਜੀ, ਜਵੈਲਰ ਤੋਂ ਕੱਪੜਾ, ਕੱਪੜੇ ਤੋਂ ਸ਼ੂਜ਼, ਜੋ ਵੀ ਆਈਟਮ ਤੁਸੀਂ ਕਹਿ ਦਿਓ ਉਹ ਹੈ ਬਾਜ਼ਾਰ ਚੋਂ ਅਵੇਲੇਬਲ। ਮਹਿੰਗੀ ਤੋਂ ਮਹਿੰਗੀ, ਸਸਤੇ ਤੋਂ ਸਸਤੇ।
ਸੇਬ ਤੋੜ ਲਏ ਤੇ ਤੁਸੀਂ?
ਹਾਂ, ਸੇਬ ਮੈਂ ਗੱਡੀ 'ਚ ਲੈ ਕੇ ਰੱਖਿਆ ਆ। ਅਤੇ ਹੁਣ ਰੀਤ ਵਾਸਤੇ ਲੈਣੀਆਂ ਜੀ ਚੱਪਲਾਂ। ਦੇਖਦੇ ਹਾਂ ਵੀ ਕਿੱਥੇ ਕੁ ਜਾ ਕੇ ਪਸੰਦ ਆਉਂਦੀਆਂ ਉਹ। ਅਤੇ ਹੁਣ ਤੁਸੀਂ ਥੋੜ੍ਹੀ ਜਿਹੀ ਝਾਤੀ ਮਾਰੋ ਬਾਜ਼ਾਰ ਦੀ।
ਜਿਹੜੇ ਵੀਰ ਤੇ ਲਈ ਲੈਂਦੇ ਅਸੀਂ ਰੀਤ ਵਾਸਤੇ ਜੁੱਤੀਆਂ। ਦੇਖ ਪੱਪੂ,
ਉਹ ਕਹਿੰਦੇ ਭੈਣੇ ਤੇਰੇ ਵਾਸਤੇ ਵੀ ਤਰੱਕੀ ਕਰ ਲਈ ਵੀ ਤੂੰ ਵੀ ਲੈ ਕੇ ਜਾ ਸਕਦੀ ਹੈ।
ਤਰੱਕੀ ਤਾਂ ਪਹਿਲਾਂ ਵੀ ਹੋਈ ਆ, ਤੂੰ ਇੱਥੇ ਤੇ ਜੁੱਤੀ ਕਿੰਨੀ ਵਾਰ ਲੈ ਗਈ, ਜਣੀ ਦੁਕਾਨ ਵੀਰ ਨੇ ਇੱਧਰ ਨਵੀਂ ਕਰ ਲਈ।
ਹਾਂ, ਇੱਕ ਹੋਰ ਕਰ ਲਓ।
ਕੰਗ੍ਰੈਚੁਲੇਸ਼ਨ ਵੀਰ, ਮਹਾਰਾਜ ਤੁਹਾਨੂੰ ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ੇ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ। ਇਹ ਤੁਹਾਡੇ ਬੜੇ ਭਰਾਵਾਂ ਦੇ ਆਸ਼ੀਰਵਾਦ ਨਾਲ ਹੀ ਹੋਈ ਹੈ।
ਕੀ ਪ੍ਰਾਈਸ ਹੈ ਇਹਦਾ?
ਲੈ ਚੱਲ ਕੋਈ ਨੀ।
ਇਹਦਾ ਕੀ ਪ੍ਰਾਈਸ ਆ?
ਉਹ ਪਾ ਲਓ ਤੁਸੀਂ, ਤੁਹਾਨੂੰ ਲਾ ਪਹਿਲਾਂ ਬੈਠੋ ਤਾਂ ਸਹੀ ਭਾਈ।
ਨਹੀਂ ਫੇਰ ਵੀ ਨਹੀਂ, ਫਿਰ ਮੈਨੂੰ ਪਤਾ ਲੱਗ ਜਾਵੇ ਤਾਂ ਤਾਂ ਠੀਕ ਹੈ।
ਅਸੀਂ ਆਏ ਵੇ ਵੈਸੇ ਹੋਸਪਿਟਲ 'ਚ ਆ, ਦੇਖ ਲਾ ਹੋਸਪਿਟਲ ਤੇ ਕਿੱਥੇ ਕਿੱਥੇ ਪਹੁੰਚ ਗਏ।
ਕੁੜੀ ਨੂੰ ਚੱਪਲਾਂ ਲੈਣ ਆਈ ਸੀ, ਪਰ ਮੈਨੂੰ ਆਏ ਵੀ ਉਰੇ ਦੀ ਵਧੀਆ ਰਹਿੰਦੀ ਇਹਦੀ ਜੁੱਤੀ।
ਹਾਂ, ਕਿਆ ਦੇ ਉਹ ਦੇਖ, ਪਤਾ ਨਹੀਂ ਕਿਆ ਦੇਖ ਲਿਆ ਨੇ।
ਮਿਰਚਾਂ ਪਾ ਕੇ
ਚਲੋ ਮੈਂ
ਇੱਕ ਪੈਰ ਚੱਲ ਪਹਿਲਾਂ ਮੇਰੇ ਅੰਦਰ ਤੁਹਾਨੂੰ ਥੋੜਾ ਪਾਏ ਹੋਏ ਪਤਾ ਵੀ ਲੱਗਣ ਵੀ ਹਾਂ ਭਾਈ।
ਹੂੰ
ਰੇਂਜ ਨਾ ਲਓ, ਮੇਰਾ ਦੋ ਹਜ਼ਾਰ ਅਠਾਰਾਂ ਦੀ
ਇੱਧਰ ਆਓ, ਕੋਈ ਨਹੀਂ ਰੇਂਜ ਤੁਹਾਨੂੰ ਘਰ ਵਾਲੀ ਲਾਉਂਗਾ ਜਮੇ ਮਾਰੋ। ਲੈ ਜੁੱਤੀਆਂ ਪਿਓਰ ਲੈਦਰ ਚ ਹੋਣਗੀਆਂ, ਐ ਨਹੀਂ ਵੀ ਸ਼ੇਪ ਖਰਾਬ ਹੋ ਜਾਵੇ, ਲੁੱਕ ਖਰਾਬ ਹੋ ਜਾਵੇ, ਜੁੱਤੀ ਚਾਹੇ ਦੋ ਸਾਲ ਪਾ ਲਓ।
ਹਾਂ
ਆ ਜ਼ਿਆਦਾ ਵਧੀਆ ਹਨਾ।
ਹਾਈ ਕਲਾਸ ਚੀਜ਼, ਕਲਰ ਵੀ ਸੋਹਣਾ ਨਾਲ ਡਾਰਕ ਕਲਰ ਹੈ, ਜਿਹੜਾ ਮਰਜ਼ੀ ਪਾ ਲਓ।
ਹੂੰ
ਫਿਰ ਤਾਂ ਜੇ ਵਧੀਆ ਵਧੀਆ ਲਾਉਂਗਾ ਫਿਰ ਤਾਂ ਸਾਨੂੰ ਜੇ ਵਿਆਹ ਹੈ ਫਿਰ ਤਾਂ ਉਰੀ ਤੋਂ ਲੈ ਜੂਗੇ ਹਨਾ ਵੀ।
ਵਿਆਹ ਤਾਂ ਹੁਣ ਤੁਸੀਂ ਆਉਣਾ ਹੀ ਪੈਣਾ, ਇੱਕ ਹੀ ਗੱਲ
ਹਾਂ,
ਇਹ
ਗਲਤ ਵਾਲੀ ਗੱਲ ਤੁਹਾਨੂੰ ਪਤਾ ਆਪਾਂ ਕਦੇ ਕਰਦੇ ਨਹੀਂ।
ਉਹੀ ਤਾਂ ਮੈਂ ਪੁੱਛਦੀ ਹਾਂ ਫੇਰ ਵੀ ਕੀ ਪ੍ਰਾਈਸ ਹੈ?
ਇਹ ਗਾਹਕਾਂ ਵਾਸਤੇ ਸਾਢੇ ਸੱਤ ਸੌ ਰੁਪਏ ਦੀ ਹੈ ਤੁਹਾਨੂੰ ਪੂਰੀ।
ਹੋਸਪਿਟਲ 'ਚ ਸਾਡੇ ਕੋਲ ਹੈ ਨਹੀਂ ਜੀ ਭਾਂਡੇ, ਤੇ ਮਹਾਂ ਸੰਦੀਪ ਨੂੰ ਮੈਂ ਗਲਾਸ ਤੇ ਕੌਲੀਆਂ ਦੋ ਕੁ ਲੈ ਲਾ। ਹਾਂ, ਭਾਂਡੇ ਲੈ ਲਓ,
ਕੀ ਪ੍ਰਾਈਸ ਹੈ?
ਆਹੀ ਲੈ ਲਾ ਜਿਹੜਾ ਤੇਰੇ ਹੱਥ 'ਚ ਬੜਾ ਗਲਾਸ ਆ, ਆਹੀ ਲੈ ਲਾ।
ਇਹਦੇ ਨਾਲੋਂ ਤਾਂ ਦੇਖੋ ਇਹ ਤਾਂ ਹੋਰ ਲੱਗ ਰਿਹਾ ਚੱਲ ਬਿਨਾਂ ਮੁੰਡਾ ਦਾ ਲੈ ਜੀ।
ਸ਼ਹਿਰ ਖੰਨੇ ਵਿੱਚ ਆਈਏ ਤਾਂ ਵੀ ਇਹ ਸਮੋਸੀਆਂ ਨਾ ਖਾਈਏ ਤਾਂ ਵੀ ਪੰਗਾ ਹੀ ਆ।
ਆ ਪੰਜਾਹ ਦੀਆਂ ਕਰ ਦੇ।
ਪੰਜਾਹ ਰੁਪਏ ਦੀਆਂ ਕਰਾ ਲਈਆਂ ਜੇ ਇਹੀ ਖਾਊਗੀ, ਮੈਂ ਤਾਂ ਖਾਂਦਾ ਨਹੀਂ।
ਬੋਲੋ।
ਠੀਕ ਆ, ਚਟਨੀ ਪਾ ਦੀ, ਮਿਰਚਾਂ ਪਾ ਦੀ ਨਾਲ ਯਾਰ,
ਚੁੰਨੀ ਲੈਣ ਤੇ ਰਹਿ ਗਏ ਅਸੀਂ।
ਚੁੰਨੀ ਲੈ ਲਾ। ਚੁੰਨੀਆਂ ਹੀ ਚੁੰਨੀਆਂ ਜੀ ਕਾਟਨ ਦੀਆਂ। ਤੇ ਸੰਦੀਪ ਹੁਣ
ਗਲਤ ਰੰਗ ਇੱਕ ਵਾਰੀ ਲਾਉਂਗਾ ਨਾ ਦੁਬਾਰਾ। ਹਾਂ, ਹੁਣ
ਆਈ ਕੋਈ ਅਕਲ ਚ?
ਹਾਂ ਲਈ।
ਕਿਹੜੀ? ਉਹ ਯਾਰ ਕਿਆ ਬੁੜੀਆਂ ਜਿਹਾ ਕਲਰ ਲੱਤਾ ਤਾਂ ਇਹ, ਕੋਈ ਬਲੈਕ ਹੋਰ ਕਲਰ ਲੈ ਲਾ ਕੋਈ।
ਹਾਂ ਹਾਂ
ਇਹ ਸੋਹਣਾ ਰੰਗ ਹੈ ਇੱਕ, ਜੈਂਟਰੀ ਰੰਗ ਨੇ ਜੀ ਬਲੈਕ।
ਹਾਂਜੀ,
ਆ ਰੰਗ
ਆਹ ਵੀ ਫਿੱਕਾ ਜਿਹਾ ਕਲਰ ਆ ਯਾਰ।
ਉਹਨਾਂ 'ਚ ਦੇਖ ਲਓ ਫਿਰ ਕਿੰਨੇ ਰੰਗ ਪਏ ਆ ਲੰਪ ਦੇ।
ਇੱਥੇ ਬੈਠੋ, ਮੈਂ ਦਿਖਾਉਂਦਾ।
ਹਾਂ, ਭਾਈ ਸਾਹਿਬ ਕਹਿੰਦੇ ਇੱਥੇ ਬੈਠੋ, ਅਸੀਂ ਦਿਖਾਉਂਦੇ ਤੁਹਾਨੂੰ ਰੰਗ।
ਆ ਰਹਿਣ ਦੋ ਹੀ।
ਇੱਧਰ ਬੈਠ, ਇੱਥੇ ਬੈਠ। ਕੋਈ ਨਹੀਂ, ਅੱਜ ਦੋ ਸੌ ਦੋ ਸੌ ਨਹੀਂ ਦਿਖਾ ਦਿਓ।
ਵਾਹਿਗੁਰੂ, ਉਹ ਕਲਰ ਯਾਰ ਹੋਰ ਲੋੜਦਾ। ਹਾਂ
ਹਾਂ
ਲਓ ਜੀ,
ਦੇਖ, ਇਹਦਾ ਰੇਟ ਹਾਈ ਹੋਣਾ ਪਰ ਦੂਈ ਨਾਲ ਤੇ।
ਲਓ ਵੀਰ ਜੀ,
ਕਾਟਨ ਦੀ ਉਹ ਲੈਣੀ ਆ ਜੀ ਮੈਂ।
ਕਾਟਨ ਹੈ ਜੀ, ਹੈ ਕਾਟਨ ਹੈ, ਵਧੀਆ, ਦੋ ਸੌ ਰੁਪਏ ਦੀ ਹੈ। ਆ ਦੇਖੋ, ਨਹੀਂ ਨਹੀਂ, ਕੁਝ ਨਹੀਂ ਹੋਊਗਾ।
ਉਹ ਚੋਂ ਵਲ ਜੇ ਪਈ ਜਾਂਦੇ ਆ।
ਯਾਰ ਦੇਖੋ, ਐ ਖੁੱਲੂਗਾ ਤਾਂ ਇੱਕ ਨੂੰ ਬੰਨ ਕੇ ਆਉਂਦੀ ਹੈ। ਇਹ ਗੁਜਰਾਤ ਚੋਂ ਮਾਲ ਆਉਂਦਾ ਹੈ।
ਹੂੰ
ਹਾਂ, ਆ ਲਓ। ਨਾ ਨਾ ਖੁੱਲੀ ਮੇਰੀ ਮਿੰਟ ਜੀ, ਐਸੀ ਗੱਲ ਨਹੀਂ ਲਾਉਂਦੀ ਇਹ ਮਲਟੀ।
ਫੇਰ ਆਉਂਗੇ, ਫੇਰ ਜਾਉਂਗੇ।
ਆਹ ਲੈ ਲੈਣੀ ਆ ਫਿਰ ਆਹੀ ਰੰਗ,
ਆਹ ਸੀਗਾ।
ਇੱਕੋ ਲੈਣੀ?
ਆਹੀ ਰੰਗ ਲੈ ਲੈਣਾ।
ਹਾਂ
ਲਓ।
ਲਿਆਓ ਜੀ, thank you ਜੀ।
ਇਹ ਖਾ ਲੈਨੇ ਆ ਆਪਾਂ, ਗੱਡੀ 'ਚ ਖਾ ਲੈਨੇ ਆ।
ਕਿਆ ਕਹਿੰਦੀ ਆ?
ਕਹਿੰਦੀ ਚੱਲ ਆਪਾਂ ਖਾਈਏ।
ਸਮੋਸੀਆਂ?
ਕੋਈ ਨਹੀਂ ਬੱਚੇ,
ਨਿਆਣੇ
ਬਿੱਲੀ ਦੇ ਸਿਰਹਾਣੇ ਦੁੱਧ ਜੰਮ ਜੂ, ਪਹਿਲਾਂ ਮੈਨੂੰ ਇਹ ਦੱਸ।
ਨਾ ਜੀ ਨਾ,
ਨਿਆਣਿਆਂ ਦਾ ਕੰਮ ਇਹੀ ਆ।
ਕੋਈ ਗੱਲ ਨਹੀਂ, ਕੋਈ ਗੱਲ।
ਪਹੁੰਚ ਗਏ ਜੀ ਦੁਬਾਰਾ ਹੋਸਪਿਟਲ ਕੋਲ, ਪਰ ਗਈ ਸੀ ਇੱਕ ਚੱਪਲਾਂ ਲੈਣ, ਡੇਢ ਸੌ ਦੀਆਂ ਚੱਪਲਾਂ ਲਾ ਲਓ ਤੇ ਡੇਢ ਸੌ ਦੀ ਇੱਕ ਚੁੰਨੀ ਲੈਣੀ ਤੀ ਇਹਨੇ ਆਪਣੇ ਵਾਸਤੇ ਕਾਟਨ ਦੀ।
ਹਾਂਜੀ ਹਾਂ ਲਿਆ ਫਿਰ ਮੇਰੇ ਘਰ ਵਾਲੇ ਨੇ ਦੋ ਸੌ ਦੀ ਦਵਾਤੀ।
ਇਹਨੂੰ ਮੈਂ ਦੋ ਸੌ ਦੀ ਚੁੰਨੀ ਦਵਾਤੀ ਜੀ। ਰੁਪਈਆ ਖਰਚਾ ਜੀ ਛੱਬੀ ਸੌ। ਦੱਸੋ ਇਹ ਲਿਜਾਣ ਜੋਗੀ ਹੈਗੀ ਆ ਬਾਜ਼ਾਰ ਦੇ ਵਿੱਚ? ਮੈਂ ਤਾਂ ਹੀ ਨਹੀਂ ਤਾਂ ਜਾਂਦਾ।
ਆ ਕਿਆ ਜੀ, ਆ ਕਿਆ ਚੀਜ਼ ਹੈ?
ਆ ਕਿਆ ਲਈ ਤੂੰ? ਲੈ ਲਓ ਜੀ, ਆ ਗਲਾਸ ਲੈ।
ਸਟੀਲ ਸਟੀਲ ਕਰਕੇ ਉਹ ਮੈਂ ਤੁਹਾਡੇ ਕਰਕੇ ਲੈ ਕੇ ਆਈ ਹਾਂ ਤਾਂਬੇ ਦਾ ਗਲਾਸ।
ਚੱਲ ਇੱਕ ਤਾਂ ਕੰਮ ਵਧੀਆ ਕਰਿਆ ਇਹਨੇ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ।
ਇੱਕ ਹੋਰ ਲਿਆਈ ਆ।
ਹਾਂ, ਜਿਹੜੇ ਤੂੰ ਰਾਤ ਨੂੰ ਨਾ ਭਿਉਂਦੀ ਹੁਣ ਸਮਾਨ ਕੰਚ ਦੇ ਗਲਾਸ 'ਚ ਗਿਆ ਤਾਂ ਨਾ, ਹੁਣ ਇਹਦੇ 'ਚ ਭਿਓਇਆ ਕਰ ਉਹ ਤਾਂਬੇ ਦੇ ਇਹਦੇ 'ਚ।
ਹਾਂਜੀ, ਤਾਂਬੇ ਦੇ ਚ।
ਹੁਣ ਜਾਂ ਸਟੀਲ ਤਾਂ ਆਪਾਂ ਖਤਮ ਕਰ ਘਰ ਦੇ ਵਿੱਚ, ਪਿੱਤਲ ਜਾਂ ਤਾਂਬਾ, ਜਿਹੜੀ ਵੀ ਚੀਜ਼ ਨਵੀਂ ਆਊਗੀ ਹੁਣ ਆਹੀ ਸਮਾਨ ਦੀ ਆਊਗੀ। ਲੈ ਆਹ ਪਿੱਤਲ ਫੇਰ ਚੱਕੀ ਫਿਰਦੀ, ਐਂ ਦਿਖਾਉਂਦੀ ਕੱਢ ਕੱਢ ਕੇ, ਐਂ ਸਜਾ ਸਜਾ ਕੇ। ਘਰ ਤੇ ਸਮਾਨ ਅਸੀਂ ਲੈ ਕੇ ਨਹੀਂ ਤੇ ਵੀ ਡੈਡੀ ਚਲੋ ਖਮਾਣੋ ਹੀ ਦਾਖਲ ਕਰਾ ਲੂੰਗੇ, ਪਰ ਡਾਕਟਰ ਨੇ ਸਾਨੂੰ ਕਨਵੈਂਸ ਕਰਕੇ ਇੱਥੇ ਹੀ ਰੱਖ ਲਿਆ। ਤੇ ਚਲੋ ਡਾਕਟਰ ਵਧੀਆ ਹੈ, ਉਹਨਾਂ ਦੇ ਕਹਿਣ ਦੇ ਅਕੋਰਡਿੰਗ ਅਸੀਂ ਰਹਿ ਵੀ ਗਏ।
ਹਾਂਜੀ,
ਭਾਂਡਾ ਕੋਈ ਨਾਲ ਨਹੀਂ ਤੇ ਲੈ ਕੇ ਆਏ, ਹੁਣ ਭਾਂਡੇ ਬਿਨਾਂ ਅਸੀਂ ਹੋਏ ਵੀ ਔਖੇ, ਡਿਸਪੋਜ਼ਲ ਨਾਲ ਕਿੰਨਾ ਕੁ ਟਾਈਮ ਬੰਦਾ ਸਾਰ ਲੂਗਾ।
ਨਾਲੇ ਉਹ ਵੀ ਡਿਸਪੋਜ਼ਲ ਉਹ ਚੀਜ਼ ਨਹੀਂ, ਇਹਨਾਂ ਨੂੰ ਧੋ ਸਵਾਰ ਕੇ ਬੰਦਾ ਖਾ ਤਾਂ ਲੈਂਦਾ।
ਹੂੰ
ਡੈਡੀ ਤੇ ਹੁਣ ਜੇ ਖਿਚੜੀ ਖਾਣੀ ਉਹਦੇ ਵਿੱਚ ਖਾ ਲੂਗਾ।
ਹੂੰ
ਫਿਰ ਹੁਣ ਪਿੱਤਲ ਦੀ ਤਾਂ ਪਲੇਟ ਆਉਂਦੀ ਨਹੀਂ।
ਆ ਸਟਿੱਕਰ ਪੱਟਣ ਲੱਗ ਗਏ।
ਇਹ ਕਹਿੰਦੀ ਪੱਟੀ ਹੈ ਇਹ।
ਜੁੱਤੀਆਂ ਲੈ ਕੇ ਆਈ ਜੀ ਆਪਣੇ ਵਾਸਤੇ।
ਆਪਣੇ ਵਾਸਤੇ। ਹਾਂ, ਦੇਖੀਆਂ ਤੀਆਂ, ਲਈਆਂ ਨੀ ਮੈਂ।
ਹਾਂ ਹਾਂ, ਮੈਂ ਹੁਣ ਕੱਢ ਕੇ ਦਿਖਾ ਦੇਣੀ, ਝੂਠ ਨਹੀਂ ਬੋਲੀਦਾ ਹੁੰਦਾ। ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਉਹਨੇ ਭੈਣ ਭੈਣ ਕਰਕੇ ਦੇਤੀ ਨਾ ਇੱਕ ਜੁੱਤੀ ਫ੍ਰੀ ਚ ਦੇਤੀ,
ਹਾਂ, ਉਹ ਨਾ ਦੁਕਾਨਦਾਰਾਂ ਦਾ ਤਾਂ ਇਹੀ ਤਾਂ ਟੈਕਟ ਹੁੰਦਾ।
ਫ੍ਰੀ ਚ ਦੇਤੀ।
ਭੈਣ ਜੀ ਤੁਹਾਡੇ ਆ ਫ੍ਰੀ ਚ ਦੇ ਦਿੱਤੀ ਤੇ ਰੁਪਈਆ ਪੰਦਰਾਂ ਸੌ ਲੱਤਾ ਅਗਲੇ ਨੇ, ਕੜਕਵੇਂ ਜੇ ਨੋਟ ਆ ਨਾ। ਚਲੋ ਠੀਕ ਹੈ ਜੀ, ਓਕੇ, ਬਾਏ ਬਾਏ।